ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਦੀ ਵੀਡੀਓ ਦੇਖੋ।
ਕੰਗਣਾ ਦੇ ਨਾਲ ਇਹ ਗਲਤ ਹੋਇਆ। ਅੱਜ ਉਹਨਾਂ ਨੂੰ ਇਹ ਪਰਿਵਾਰ ਕਿਉਂ ਨਹੀਂ ਦੱਸਿਆ? ਹੁਣ ਕਹਿਣ, ਕੰਗਣਾ ਦੀ ਭੈਣ ਵੀ ਕਹੇ, ਜਿਹੜੀ ਕਹਿੰਦੀ ਹੈ ਕਿ ਪੰਜਾਬ 'ਚ ਅੱਤਵਾਦ ਹੈ, ਉਹ ਦੱਸੇ ਕਿ ਹਿਮਾਚਲ 'ਚ ਅੱਤਵਾਦ ਹੈ, ਇਹ ਪੰਜਾਬ 'ਚ ਅੱਤਵਾਦ ਨਹੀਂ ਹੈ।
ਬਿਲਕੁਲ। ਬਿਲਕੁਲ। ਹਿਮਾਚਲ 'ਚ ਵੀ ਹੈ। ਬਿਲਕੁਲ।
ਉਹ ਦੱਸੇ ਕਿ ਖਜਿਆਰ 'ਚ ਅੱਤਵਾਦ।
ਬਿਲਕੁਲ।
ਇੱਕ ਚਪੇੜ ਤੇ ਤੁਸੀਂ ਅੱਤਵਾਦ ਕਹੋਗੇ ਤੇ ਬਾਂਹ ਤੋੜ ਦਿਓ ਤੇ ਸਿਰ ਉਹਦਾ ਭੰਨ ਦਿਓ ਤੇ ਉਹ ਤਿੰਨ ਦਿਨ ਵਾਸਤੇ
ਬਿਲਕੁਲ।
ਹਾਂਜੀ, ਇੱਥੇ ਤਾਂ ਮੀਕਾ ਸਿੰਘ ਵਰਗੇ ਰੱਖ ਲਾ, ਉਹ ਉਹਨਾਂ ਦੇ ਹੱਕ 'ਚ ਬੋਲੀ ਜਾਂਦੇ ਆ।
ਕੋਮਾ 'ਚ ਚਲਾ।
ਤੁਸੀਂ ਕਹਿੰਦੇ ਮੀਕਾ ਸਿੰਘ ਵਰਗੇ ਬੋਲਦੇ ਆ ਤੇ ਇੱਥੇ ਕਰਨ ਜੌਹਰ ਵਰਗੇ ਬੋਲੀ ਜਾਂਦੇ ਆ। ਜਿਹੜਾ ਕਰਨ ਜੌਹਰ ਦੀ ਬੇਇੱਜ਼ਤੀ ਕੀਤੀ ਸੀ ਕਾਫੀ ਵਿਦ ਕਰਨ ਦੇ ਵਿੱਚ, ਕਾਫੀ ਵਿਦ ਕਰਨ ਦੇ ਵਿੱਚ, ਕ- ਜਦੋਂ ਕੰਗਣਾ ਰਾਣਾਵਤ ਤੇ ਸੈਫ ਅਲੀ ਖਾਨ ਬੁਲਾਏ ਸੀ, ਇਹ ਇਹਨਾਂ ਦੀ ਫਿਲਮ ਆਉਣ ਵਾਲੀ ਸੀ, ਤੇ ਉਦੋਂ ਰੱਖ ਲਾ ਇਹਨੇ ਕੰਗਣਾ ਨਾ- ਰਾਣਾਵਤ ਨੇ ਕਹਿਤਾ ਸੀ, ਤੂੰ ਐਕ- ਵੱਡੇ ਵੱਡੇ ਐਕਟਰਾਂ ਦੇ ਜਵਾਕਾਂ ਨੂੰ ਮੌਕਾ ਦਿੰਦਾ ਫਿਲਮਾਂ ਦੇ ਵਿੱਚ, ਠੀਕ ਹੈ ਨਾ, ਤੇ ਤੂੰ ਕਿੱਡਾ ਕੁ ਸਾਫ ਸੁਥਰਾ ਆ ਗਿਆ, ਇਹ ਗੱਲ ਕਹਿਤੀ। ਤੂੰ ਦੇ ਨਾ ਨਵੇਂ ਨਵੇਂ ਐਕਟਰਾਂ ਨੂੰ ਮੌਕਾ, ਇਹ ਗੱਲ ਕਹੀ ਸੀ। ਤੇ ਕਰਨ ਜੌਹਰ ਚੁੱਪ ਕਰ ਗਿਆ, ਰੱਖ ਲਾ, ਬੋਲਿਆ ਨਹੀਂ ਉਦੋਂ ਬਾਅਦ, ਠੀਕ ਹੈ ਨਾ, ਉਹਦੀ ਬੋਲਤੀ ਬੰਦ ਕਰਤੀ। ਉਦੋਂ ਬਾਅਦ ਕਰਨ ਜੌਹਰ ਤੋਂ ਕੋਈ ਵੀ ਸਵਾਲ ਪੁੱਛਦਾ ਸੀ ਨਾ ਵੀ ਕੰਗਣਾ ਰਾਣਾਵਤ ਨੇ ਆਹ ਗੱਲ ਕਹੀ ਹੈ, ਤੇ ਉਹ ਆਖਦਾ ਕੰਗਣਾ ਰਾਣਾਵਤ ਦਾ ਜਿਹੜਾ ਸਵਾਲ ਪੁੱਛੂ, ਉਹ ਮੈਂ- ਮੇਰੇ ਤੋਂ ਸਵਾਲ ਨਾ ਪੁੱਛੋ, ਕੰਗਣਾ ਰਾਣਾਵਤ ਕੀ ਹੈ, ਕੌਣ ਆ ਉਹ, ਕੋਈ ਨਹੀਂ ਉਹਨੂੰ ਪੁੱਛਦਾ, ਨਾ ਉਹਨੂੰ ਉਹਦੀ ਫਿਲਮ ਚੱਲਦੀ ਹੈ, ਕੋਈ ਨਹੀਂ ਉਹਨੂੰ ਜਾਣਦਾ, ਤੇ ਮੇਰੇ ਕੋਲੇ ਉਹਦੇ ਸਵਾਲ ਕਦੇ ਵੀ ਨਾ ਪੁੱਛੋ, ਠੀਕ ਹੈ ਨਾ, ਨਾ ਉਹਦਾ ਮੇਰੇ ਨਾਲ ਲੈਣਾ ਦੇਣਾ ਤੇ ਨਾ ਮੈਂ ਉਹਨੂੰ ਕਦੇ ਆਪਦੀ ਫਿਲਮ 'ਚ ਲਵਾਂ, ਇੱਥੋਂ ਤੱਕ ਕਹਿਤਾ ਸੀ। ਤੇ ਜਦੋਂ ਉਹ ਐਮਪੀ ਬਣ ਗਈ ਤੇ ਬੀਜੇਪੀ ਦੀ ਸਰਕਾਰ ਬਣ ਗਈ, ਜੇ ਕਾਂਗਰਸ ਦੀ ਸਰਕਾਰ ਬਣ ਜਾਂਦੀ ਫਿਰ ਨਹੀਂ ਕੰਗਣਾ ਦੇ ਹੱਕ 'ਚ ਖੜਨਾ ਸੀ, ਫਿਰ ਤਾਂ ਆਪਦਾ ਉਹੀ ਸਟੈਂਡ ਲੈਣਾ ਸੀ ਇਹਨੇ, ਕੰ- ਅਹ ਰੱਖ ਲਾ ਕਰਨ ਜੌਹਰ ਨੇ, ਠੀਕ ਹੈ ਨਾ। ਕਰਨ ਜੌਹਰ ਬਹੁਤ ਵੱਡਾ ਧਰਮਾ ਪ੍ਰੋਡਕਸ਼ਨ, ਬਹੁਤ ਵੱਡਾ ਫਿਲਮਾਂ ਪ੍ਰੋਡਿਊਸ ਕਰਦਾ, ਉਹਦਾ ਮਾਲਕ ਆ ਰੱਖ ਲਾ, ਤੇ ਡਰਦਾ ਮੋਕ ਮਾਰਦਾ ਇਨਕਮ ਟੈਕਸ ਤੋਂ ਤੇ ਰੱਖ ਲਾ ਈਡੀ ਤੋਂ ਤੇ ਸੀਬੀਆਈ ਤੋਂ। ਇਹਨੂੰ ਐ ਮੈਨੂੰ ਕਿਸ ਕਿਸ ਕੇਸ 'ਚ ਨਾ ਫਸਾ ਦੇਣ, ਕਿਉਂਕਿ ਇਹਨਾਂ ਕੋਲ ਦੋ ਨੰਬਰ ਦੇ ਵੀ ਪੈਸੇ ਹੁੰਦੇ ਆ, ਠੀਕ ਹੈ ਨਾ। ਤੇ ਇਹ ਡਰਦਾ ਉਹਦੀ ਨਾਲ ਦੀ ਨਾਲ ਹੱਕ 'ਚ ਖੜ ਗਿਆ, ਨਹੀਂ ਲੱਪੜ ਨਹੀਂ ਮਾਰਨਾ ਚਾਹੀਦਾ ਸੀ, ਇਹ ਤਾਂ ਜਮਾਂ ਬਿਲਕੁਲ ਗਲਤ ਹੈ, ਠੀਕ ਹੈ ਨਾ। ਇਹ ਇਹੋ ਜਿਹੇ ਬੰਦੇ ਆ ਐਡੇ ਡਰੋਕਲਾ, ਅਕਸ਼ੇ ਕੁਮਾਰ ਹੋ ਗਿਆ, ਅਜੇ ਦੇਵਗਨ ਹੋ ਗਿਆ, ਸਚਿਨ ਤੇਂਦੁਲਕਰ ਹੋ ਗਿਆ, ਜਿਹਨੂੰ ਕ੍ਰਿਕਟ ਦਾ ਭਗਵਾਨ ਕਹਿੰਦੇ ਹੋ ਤੁਸੀਂ, ਠੀਕ ਹੈ ਨਾ। ਉਹ ਜਿਹੇ ਬੰਦੇ ਜਦੋਂ ਰਿਹਾਨਾ ਨੇ ਟਵੀਟ ਕੀਤਾ ਨਾ ਕਿਸਾਨਾਂ ਦੇ ਹੱਕ ਦੇ ਵਿੱਚ, ਉਦੋਂ ਜਦੋਂ ਧਰਨਾ ਲੱਗਿਆ ਸੀ ਕਿਸਾਨੀ, ਉਹ ਉਹੀ ਚੈਪਟਰ ਚੱਲੀ ਜਾਂਦਾ, ਮੈਂ ਤਾਂ ਕਰਕੇ ਨਾ ਉਹ ਗੱਲ ਛੇੜਦਾ। ਤੇ ਉਦੋਂ ਰਿਹਾਨਾ ਨੇ ਟਵੀਟ ਕਰਤਾ ਤੇ ਸਚਿਨ ਤੇਂਦੁਲਕਰ ਹੋ ਗਿਆ, ਵਰਿੰਦਰ ਸਹਿਵਾਗ ਹੋ ਗਿਆ, ਅਜੇ ਦੇਵਗਨ ਵਰਗੇ ਹੋ ਗਏ, ਇਹ ਸਾਰੇ ਲੱਗ ਗਏ।
ਕੱਲਾ ਬਸ ਸ਼ਾਹਰੁਖ ਖਾਨ ਤੇ ਅਮੀਰ ਖਾਨ ਵਰਗੇ ਚੁੱਪ ਰਹੇ, ਸਲਮਾਨ ਖਾਨ ਵਰਗੇ, ਦੂਜੇ ਸਾਰੇ ਲੱਗ ਗਏ, ਠੀਕ ਹੈ ਨਾ? ਕੋਈ ਸਾਰੇ ਚੱਟੇ ਬੱਟੇ ਇੱਕ ਹੈ। ਹੁਣ ਅੱਗੇ ਵੀਡੀਓ ਦੇਖੋ।
ਕਹਿੰਦੀ ਹੈ ਕਿ ਪੰਜਾਬ 'ਚ ਅੱਤਵਾਦ ਹੈ, ਉਹ ਦੱਸੇ ਕਿ ਹਿਮਾਚਲ 'ਚ ਅੱਤਵਾਦ ਹੈ, ਇਹ ਪੰਜਾਬ 'ਚ ਅੱਤਵਾਦ ਨਹੀਂ ਹੈ।
ਹਿਮਾਚਲ 'ਚ ਵੀ ਹੈ। ਬਿਲਕੁਲ।
ਉਹ ਦੱਸੇ ਕਿ ਖਜਿਆਰ 'ਚ ਅੱਤਵਾਦ।
ਬਿਲਕੁਲ।
ਹਾਂਜੀ, ਹੁਣ ਮੈਨੂੰ ਐਂ ਦੱਸੋ, ਇਹਨਾਂ ਦੇ ਵਿੱਚ ਕੋਈ ਫਰਕ ਨਹੀਂ। ਪੰਜਾਬ ਦੇ ਹਿੰਦੂਆਂ ਤੋਂ ਬਾਹਰਲੇ ਹਿੰਦੂਆਂ 'ਚ ਬਹੁਤ ਜ਼ਿਆਦਾ ਫਰਕ ਆ। ਪੰਜਾਬ ਦੇ ਹਿੰਦੂ ਪੰਜਾਬ ਨਾਲ ਹੀ ਹਮੇਸ਼ਾ ਖੜ੍ਹਦੇ ਆ, ਕਦੇ ਉਹ ਉਹਨਾਂ ਨੇ ਕਦੇ ਭੜਕਾਉਣ ਵਾਲੀ ਗੱਲ ਨਹੀਂ ਕੀਤੀ। ਉਹ ਦੋ ਚਾਰ ਹੈਗੇ ਕੁੱਤੇ ਛੱਡੇ ਮੰਨ ਕੇ ਚੱਲ ਏਜੰਸੀਆਂ ਦੇ, ਉਹ ਭੌਂਕਦੇ ਆ। ਉਹ ਉਦੋਂ ਇਲਾਵਾ ਸਾਰੇ ਹਿੰਦੂਆਂ 'ਤੇ ਮੈਂ ਕਹਿੰਦਾ ਕਦੇ ਪੰਜਾਬ ਦੇ ਹਮੇਸ਼ਾ ਪੰਜਾਬ ਦੇ ਹੱਕ 'ਚ ਬੋਲੇ ਆ, ਪੰਜਾਬ ਦੇ ਵਿਰੋਧ 'ਚ ਨਹੀਂ ਕਦੇ ਬੋਲੇ। ਕਈ ਇਹੋ ਜਿਹੇ ਹਿੰਦੂ ਸੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਤਰ ਵੋਟਾਂ ਮੰਗਦੇ ਦੇਖੇ ਆ ਮੈਂ, ਠੀਕ ਹੈ ਨਾ? ਇਹ ਉੱਤੇ ਕੀ ਉਹ ਸਬੂਤ ਦੇ ਦੇਣ ਵੀ ਪੰਜਾਬ ਨਾਲ ਖੜ੍ਹੇ ਆ ਉਹ, ਠੀਕ ਹੈ ਨਾ? ਜਿਹੜੇ ਬਾਹਰਲੇ ਹਿੰਦੂ ਹੈ, ਰੱਖ ਲਾ ਹਿਮਾਚਲ ਦੇ, ਹਿਮਾਚਲ ਦੇ ਵੀ ਰੱਖ ਲਾ ਸਿੱਖਾਂ ਨੂੰ ਕਦੇ ਵੀ ਨਹੀਂ ਜਰਦੇ। ਆਹ ਜਿਹੜਾ ਕਾਂਡ ਹੋਇਆ ਸੀ, ਇਹ ਤੋਂ ਬਾਅਦ ਤਾਂ ਬੀਜੇਪੀ ਦੇ ਕਾਰਜਕਰਤਾ ਵੀ ਹੋ ਸਕਦੇ ਆ ਤੇ ਆਮ ਹਿੰਦੂ ਵੀ ਇਸੇ ਲੋਟ ਹੈ। ਜੇ ਨਹੀਂ ਯਕੀਨ ਆਉਂਦਾ ਤੁਹਾਨੂੰ, ਜੇ ਨਹੀਂ ਯਕੀਨ ਆਉਂਦਾ, ਮੈਂ ਵੀਡੀਓ ਚਲਾ ਦਿੰਦਾ, ਇੱਕ ਮਿੰਟ ਮੇਰੀ ਗੱਲ ਸੁਣ ਲਓ। ਇਹ ਸਾਰੇ ਬਾਹਰਲੇ ਇਹੋ ਕਰਦੇ ਆ, ਪਹਿਲਾਂ ਵੀਡੀਓ ਦੇਖ ਲਓ।
जब राम मंदिर बन जाए, नौकरी मिले या ना मिले, भीख मांगेंगे राम मंदिर के सामने, पर मंदिर बन जाना चाहिए। ये हिंदुस्तान है, हिंदू राष्ट्र रहना चाहिए पहले से। अब जब पाकिस्तान में गए थे मुसलमान, बंटवारा जब हुआ था भारत पाकिस्तान का, तो यहाँ से पाकिस्तान में गए ना मुसलमान, तो सारे को चला जाना चाहिए, तब हिंदू राष्ट्र हम नहीं बनाते। हाँ।
ਹਾਂਜੀ, ਵੀਡੀਓ ਦੇਖ ਲਈ। ਇਹ ਕਹਿੰਦੇ ਜੀ ਰਾਮ ਮੰਦਿਰ ਬਣਨਾ ਚਾਹੀਦਾ, ਅਸੀਂ ਭੀਖ ਵੀ ਮੰਗ ਲਾਂਗੇ, ਸਾਨੂੰ ਨੌਕਰੀ ਦੀ ਨਹੀਂ ਲੋੜ। ਹੁਣ ਤਾਂ ਚੱਲ ਰਾਮ ਮੰਦਿਰ ਵੀ ਬਣ ਗਿਆ, ਇਲੈਕਸ਼ਨ ਵੀ ਹੋ ਗਿਆ। ਇਹ ਪਹਿਲਾਂ ਦੀ ਵੀਡੀਓ ਇਲੈਕਸ਼ਨ ਤੋਂ, ਇਲੈਕਸ਼ਨ ਜਦੋਂ ਕੰਪੇਨ ਸ਼ੁਰੂ ਹੋਈ ਜਾਂਦਾ, ਚੱਲੀ ਜਾਂਦਾ ਸੀ ਕੰਪੇਨ, ਉਦੋਂ ਦੀ ਗੱਲ ਹੈ, ਠੀਕ ਹੈ ਨਾ? ਚੱਲ ਰਾਮ ਮੰਦਿਰ ਬਣ ਗਿਆ, ਸਭ ਕੁਝ ਹੋ ਗਿਆ, ਠੀਕ ਹੈ ਨਾ? ਤੇ ਇਹਦਾ ਕਹਿਣ ਦਾ ਮਤਲਬ ਕਿ ਲਾਸਟ 'ਤੇ ਕੀ ਬੋਲਿਆ ਸੀ? ਜੇ ਕਹਿੰਦਾ ਸਾਰੇ ਮੁਸਲਮਾਨ ਉੱਧਰ ਜਾ ਵੜਦੇ, ਸਾਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਲੋੜ ਨਹੀਂ ਸੀ, ਕਿਉਂਕਿ ਆਟੋਮੈਟਿਕ ਹੀ ਹਿੰਦੂ ਰਾਸ਼ਟਰ ਬਣ ਜਾਂਦਾ। ਤੇ ਇਹਦਾ ਮਤਲਬ ਇਹ ਕਹਿ ਕਹਿਣ ਦਾ ਵੀ ਈਸਾਈ ਹੈ ਭਾਂ ਦੀ ਇੱਥੋਂ ਦੇ ਸਿੱਖ ਹੈ, ਇਹ ਵੀ ਨਾ ਹੋਣ। ਮੰਨ ਕੇ ਚੱਲ ਜੇ ਮੁਸਲਮਾਨ ਨਾ ਹੋਣਗੇ, ਮਤਲਬ ਦੂਜੇ ਦੂਜੇ ਧਰਮਾਂ ਦੇ ਲੋਕ ਕਿਵੇਂ ਰਹਿ ਸਕਦੇ ਹਿੰਦੂਆਂ ਤੋਂ ਬਿਨਾਂ? ਦੂਜਿਆਂ ਨੂੰ ਵੀ ਜਾਣਾ ਹੀ ਪਊ ਇੱਥੋਂ। ਤੇ ਇਹਦਾ ਮਤਲਬ ਇਕੱਲੇ ਹਿੰਦੂ ਰਹਿਣਾ ਚਾਹੁੰ ਵੀ ਇੱਥੇ ਰੱਖਣਾ ਚਾਹੁੰਦਾ, ਇਹਦਾ ਮਤਲਬ ਇਹ ਹੈ। ਇਹੋ ਜਿਹੀ ਤਾਂ ਸੋਚ ਹੈ ਇਹਨਾਂ ਦੀ, ਜਿਹੜੇ ਬੰਦਿਆਂ ਨੂੰ ਆਪਾਂ ਸਿਰ 'ਤੇ ਚੜ੍ਹਾ ਕੇ ਰੱਖਿਆ, ਠੀਕ ਹੈ ਨਾ? ਹੋਰ ਕੁਛ ਨਹੀਂ, ਇਹੋ ਜਿਹੀ ਸੋਚ ਵਾਲੇ ਬੰਦੇ ਆ ਇਹ। ਇੱਦੂ ਜ਼ਿਆਦਾ ਸੋਚਦੇ ਨਹੀਂ, ਸਿਰਫ ਭੁੱਖੇ ਭਾਵੇਂ ਦੀ ਮਰ ਜਾਣ, ਪਰ ਆਪਦੀ ਸੋਚ ਤੋਂ ਨਹੀਂ ਬਦਲਦੇ। ਹੁਣ ਰੱਖ ਲੈ ਭਾਈ ਸਾਹਿਬ ਸਰਬਜੀਤ ਸਿੰਘ ਮੱਕੜ ਦੀ ਗੱਲ ਵੀ ਹੁਣ ਸੁਣ ਲਓ।
ਪਰ ਮੈਂ ਇੱਕ ਗੱਲ ਪੰਜਾਬੀਆਂ ਨੂੰ ਕਹਿਣੀ ਚਾਹੁੰਦਾ ਕਿ ਐਡੀ ਕੀ ਤੁਹਾਡੀ ਵੇਲਣੇ 'ਚ ਬਾਂਹ ਆਈ ਹੈ ਵੀ ਤੁਸੀਂ ਹਿਮਾਚਲ ਹੀ ਜਾਣਾ, ਸ਼੍ਰੀਨਗਰ ਜਾਂਦੇ ਰਹੋ। ਤੁਸੀਂ ਅਗਲੇ ਦੋ ਸਾਲ ਸਹੁੰ ਪਾ ਲਓ ਵੀ ਅਸੀਂ ਘੁੰਮਣ ਹਿਮਾਚਲ ਨਹੀਂ ਜਾਣਾ, ਅਸੀਂ ਸ਼੍ਰੀਨਗਰ ਜਾਣਾ। ਦੋ ਸਾਲਾਂ 'ਚ ਜੇ ਜੀਭ ਨਾ ਬਾਹਰ ਆ ਗਈ ਹਿਮਾਚਲ ਵਾਲਿਆਂ ਦੀ ਤਾਂ ਮੈਨੂੰ ਕਹਿ ਦਿਆ ਜੇ ਜੇ ਪੰਜਾਬ ਉੱਥੇ ਜਾਣੋਂ ਬੰਦ ਕਰ।
Thank you, ਧੰਨਵਾਦ, ਸਤਿ ਸ੍ਰੀ ਅਕਾਲ।